ਕੇਂਦਰੀ ਮੰਤਰੀ ਹਰਸਿਮਰਤ ਕੋਰਵਾਦਲ ਨੇ ਅਟਾਰੀ ਸਰਹੱਦ ਤੇ ਬੀਐਸਐਫ ਜਵਾਨਾਂ ਨੂੰ ਬੰਨੀ ਰੱਖੜੀ ਸਕੂਲੀ ਬੱਚਿਆਂ ਨਾਲ ਮਿਲ ਕੇ ਪਾਇਆ ਗਿੱਦਾ ਦੇ ਕਰੀਬ 1 ਸਾਲ ਪਹਿਲਾਂ ਪੰਜਾਬ ਚ ਨਸ਼ਾ ਲਈ ਕਮਜ਼ੋਰ ਸਰਹੱਦੀ ਸੁਰੱਖਿਆ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਉਹਨਾਂ ਦੇ ਪਤੀ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕੀਤਾ ਸੀ ਸਰਹੱਦਾਂ ਤੇ ਬੀਐਸਐਫ ਖਿਲਾਫ ਦਰਨਿਆਂ ਦਾ ਐਲਾਨ ਹਾਲਾਂਕਿ ਬਾਅਦ ਚ ਦਰਨਿਆਂ ਨੂੰ ਪਾਕਿਸਤਾਨ ਖਿਲਾਫ ਸੀ ਕੀਤਾ ਇਹ ਸਾਡੇ ਉਹ ਫੌਜੀ ਨੇ ਜਿਹੜੇ ਆਪਣੇ ਜਾਨ ਹਥੇਲੀ 'ਚ ਰੱਖ ਕੇ ਬੀਐਸਐਫ ਜਿਹੜੇ ਹੈਗੇ ਇਹ ਸਾਡੀ ਸਰਹੱਦ ਦੀ ਰਾਖੀ ਕਰਦੇ ਨੇ ਮੈਂ ਇਹ ਦਰਨੇ ਉਹਨਾਂ ਲੋਕਾਂ ਦੇ ਖਿਲਾਫ ਸੀਗੇ ਜਿਹੜਾ ਬਾਰਡਰ ਪਾਰੋਂ ਨਸ਼ਾ ਪੇਚਕੇ ਸਾਡੇ ਸੂਬੇ ਦੀ ਅਮਨ ਸ਼ਾਂਤੀ ਨੂੰ ਭੰਗ ਕਰਕੇ ਦੇਸ਼ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਉਪ ਮੁੱਖ ਮੰਤਰੀ ਸੁਖਪੀਰ ਸਿੰਘ ਬਾਦਲ ਦਾ ਹਰਕਾਰ ਕਾਂਗਰਸ ਹਰਕਾਰ ਕਾਂਗਰਸ ਦੇ ਨਾਰੇ ਤੇ ਪਰਟਵਾਰ ਕਿਹਾ ਕਾਂਗਰਸ ਹਰ ਘਰ ਨਹੀਂ ਸਗੋਂ ਹਰ ਸਮਸ਼ਾਨ ਘਰ ਜਾਏਗੀ 2017 ਵਿਧਾਨ ਸਭਾ ਚੋਣਾਂ ਦੇ ਮੱਦੇ ਨਜ਼ਰ ਕਾਂਗਰਸ ਨੇ ਸਤੰਬਰ ਤੋਂ ਹਰਕਾਰ ਕਾਂਗਰਸ ਹਰਕਾਰ ਕਾਂਗਰਸ ਮੁਹਿੰਮ ਸ਼ੁਰੂ ਕਰਨ ਦਾ ਕੀਤਾ ਇਹ ਐਲਾਨ ਪੁਰਾਣਾ ਅਸਲੀ ਨਾ ਹਰ ਸ਼ਮਸ਼ਾਨ ਦਾ ਹੱਡ ਵਿੱਚ ਕਾਂਗਰਸ ਹਰ ਰੋਜ਼ ਕੀਰਤਨ ਸੋਲਾ ਕਾਂਗਰਸ ਬੀਜੇਪੀ ਲੀਡਰ ਵੀਪੀ ਬਦਨੌਰ ਨੂੰ ਲਾਇਆ ਗਿਆ ਪੰਜਾਬ ਦੇ ਗਵਰਨਰ ਪਹਿਲਾਂ ਹਰਿਆਣਾ ਦੇ ਰਾਜਪਾਲ ਕਪਤਾਨ ਸਿੰਘ ਸੁਲੰਕੀ ਨੇ ਬਾਰੇ ਸੀ ਪੰਜਾਬ ਦੇ ਰਾਜਪਾਲ ਵਜੋਂ ਜ਼ਿੰਮੇਵਾਰੀ ਬਨਵਾਰੀ لال ਪ੍ਰੋਹਿਤ ਨੂੰ ਅਸਾਮ ਡਾਕਟਰ ਨਜ਼ਮਾ ਹਕਤੂਲਾ ਨੂੰ ਮਣੀਪੁਰ ਅਤੇ ਪ੍ਰੋਫੈਸਰ ਜਗਦੀਸ਼ ਮੁਖੀ ਨੂੰ ਅੰਡੇਮਾਨ ਨਿਕੋਬਰ ਦਾ ਗਵਰਨਰ ਲਾਇਆ ਗਿਆ ਪੰਜਾਬ ਵਿੱਚ ਹਰ ਰੋਜ਼ ਦੋ ਕਤਲ, ਦੋ ਰੇਪ, 10 ਔਰਤਾਂ ਨਾਲ ਛੇੜਛਾੜ। ਕਾਂਗਰਸ ਵਿਧਾਇਕਪਾਲ ਦੇ ਨੇਤਾ ਚਰਨਜੀਤ ਸਿੰਘ ਚੰਨੀ ਨੇ ਆਰਟੀਆਈ ਦਾ ਹਵਾਲਾ ਦਿੰਦਿਆਂ ਕਿਤੇ ਅੰਕੜੇ ਪੇਸ਼। ਕਤਲ, ਰੇਪ, ਗੈਂਗਵਾਰ, ਦਲਿਤਾਂ ਵਿਰੋਧ ਹਿੰਸਾ ਸਮੇਤ ਸਾਲ 2007 ਤੋਂ 2015 ਤੱਕ ਪੰਜਾਬ ਦੇ 15 ਜ਼ਿਲ੍ਹਿਆਂ 'ਚ ਕੁੱਲ 59336 ਕੇਸ। ਪੰਜਾਬ ਵਿੱਚ ਅਮਨ ਕਾਨੂੰਨ ਵਿਵਸਥਾ ਦੀ ਹਾਲਤ ਖਰਾਬ ਦਾਅਸਤਿਆ ਉਪ ਮੁੱਖ ਮੰਤਰੀ ਸੁਖਵੀਰ ਸਿੰਘ ਬਾਦਲ ਦਾ ਮੰਗਿਆ ਅਸਤੀਫਾ। ਜਦੋਂ ਇੰਨੀ ਬੁਰੀ ਹਾਲਤ ਪਿਛਲੇ 9 ਸਾਲਾਂ ਦੇ ਵਿੱਚ ਲਾਅ ਐਂਡ ਆਰਡਰ ਕਾਨੂੰਨ ਵਿਵਸਥਾ ਦੀ ਹੋਈ ਹੈ। ਸੁਖਵੀਰ ਬਾਦਲ ਆਪਣੀ ਮੋਰਲ ਡਿਊਟੀ ਸਮਝਦੇ ਹੋਏ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ ਕਿਉਂਕਿ ਅਕਾਲੀ ਦਲ ਕਦੇ ਅਜਿਹੀ ਜਮਾਤ ਨਹੀਂ ਰਹੀ ਕਿ ਇਹਦੇ ਵਿੱਚ ਨਸ਼ੇ ਵਿਕਣ ਇਹਦੇ ਵਿੱਚ ਕਤਲ ਹੋਣ ਇਹਦੇ ਸੰਤਾ ਦੇ ਗੋਲੀਆਂ ਚੱਲਣ ਰਿਓ ਚ ਬੁੱਧਵਾਰ ਦਾ ਦੰਗਲ 48 ਕਿਲੋਗ੍ਰਾਮ ਪਾਰ ਵਰਗ ਚ ਵਿਨੇਸ਼ ਫੋਗਾਟ ਅਤੇ 58 ਕਿਲੋਗ੍ਰਾਮ ਪਾਰ ਵਰਗ ਚ ਸਾਕਸ਼ੀ ਮਲਿਕ ਪੇਸ਼ ਕਰਨਗੇ ਦਾਅਵੇਦਾਰੀ ਬੈਡਮਿੰਟਨ ਚ ਕਿਦੰਬੀ ਸ਼੍ਰੀਕਾਂਤ ਦਾ ਕੁਆਰਟਰ ਫਾਈਨਲ ਮੁਕਾਬਲਾ ਨਰਸਿੰਘ ਯਾਦਵ ਦੇ 올림픽 ਖੇਡਣ ਤੇ ਸਸਪੈਂਸ ਬਰਕਰਾਰ ਨਰਸਿੰਘ ਯਾਦਵ ਦੇ ਡੋਪਿੰਗ ਮਾਮਲੇ ਤੇ ਵਾਡਾ ਨੇ ਨਾਡਾ ਦੇ ਫੈਸਲੇ ਤੇ ਸਵਾਲ ਚੁੱਕੇ ਸੀ 19 ਅਗਸਤ ਨੂੰ ਹੋਣੀ ਹੈ ਨਰਸਿੰਘ ਯਾਦਵ ਦੇ 올림픽 ਅਭਿਆਨ ਦੀ ਸ਼ੁਰੂਆਤ